ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਰੁਖ ਕਰ ਲਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਭਲਕੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਸਿਆਸਤ ਜਿਹੜੀ ਹੈ ਉਹ ਗਰਮਾਈ ਹੋਈ ਨਜ਼ਰ ਆ ਰਹੀ ਹੈ। ਜਿਮਨੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ 20 ਨਵੰਬਰ ਯਾਨੀ ਕਿ ਭਲਕੇ 4 ਜ਼ਿਲ੍ਹਿਆਂ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਛੁੱਟੀ ਜਿਹੜੀ ਹੈ ਉਹ ਸਿਰਫ 4 ਜ਼ਿਲ੍ਹਿਆਂ ਦੇ ਵਿੱਚ ਹੋਵੇਗੀ, ਜਿੱਥੇ ਕਿ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਮਨੀ ਚੋਣਾਂ ਦੇ ਕਰਕੇ ਬਰਨਾਲਾ, ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਭਲਕੇ ਯਾਨੀ ਕਿ 20 ਨਵੰਬਰ ਨੂੰ ਛੁੱਟੀ ਰਹਿਣ ਦਾ ਐਲਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ 20 ਨਵੰਬਰ ਨੂੰ ਪੰਜਾਬ ਦੇ ਵਿੱਚ 4 ਵਿਧਾਨ ਸਭਾ ਸੀਟਾਂ ਨੇ, ਜਿੱਥੇ ਕਿ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਇਹ ਸੀਟਾਂ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਦੇ ਵਿੱਚ ਹੋਣ ਜਾ ਰਹੀਆਂ ਨੇ। ਇਹਨਾਂ ਜਿਮਨੀ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਅਤੇ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ 20 ਨਵੰਬਰ ਯਾਨੀ ਕਿ ਭਲਕੇ 4 ਜ਼ਿਲ੍ਹਿਆਂ ਦੇ ਵਿੱਚ ਛੁੱਟੀ ਦਾ ਐਲਾਨ ਹੈ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਲਗਾਤਾਰ ਸਿਆਸੀ ਅਖਾੜੇ ਜਿਹੜੇ ਨੇ ਉਹ ਭਖੇ ਹੋਏ ਨਜ਼ਰ ਆ ਰਹੇ ਸੀ ਤੇ ਹੁਣ 20 ਨਵੰਬਰ ਦਾ ਦਿਨ ਜਿਹੜਾ ਭਲਕੇ ਹੋਵੇਗਾ, ਜਿਸ ਦਿਨ ਵੋਟਰ ਜਿਹੜੇ ਨੇ ਉਹ ਆਪਣੇ ਮਤਦਾਨ ਦਾ ਉਪਯੋਗ ਕਰਦੇ ਨਜ਼ਰ ਆਉਣਗੇ ਅਤੇ ਇਸ ਕਰਕੇ ਛੁੱਟੀ ਦਾ ਐਲਾਨ ਜਿਹੜਾ ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ ਕੀਤਾ ਗਿਆ ਹੈ। ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਨੂੰ ਲੈ ਕੇ ਵੋਟਾਂ ਨੂੰ ਭਰਮਾਉਣ ਦੇ ਵਾਸਤੇ ਲਗਾਤਾਰ ਸਿਆਸੀ ਅਖਾੜੇ ਜਿਹੜੇ ਨੇ ਭਖੇ ਨਜ਼ਰ ਆਏ ਨੇ ਅਤੇ ਬੀਤੇ ਦਿਨ ਹੁਣ ਲਗਾਤਾਰ ਹੀ ਚੋਣ ਪ੍ਰਚਾਰ ਜਿਹੜੇ ਨੇ ਉਹਨਾਂ ਦੇ ਉੱਤੇ ਰੋਕ ਲੱਗ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵੋਟਰਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ ਹਰ ਉਮੀਦਵਾਰ ਆਪਣਾ ਆਪਣਾ ਪੂਰਾ ਜ਼ੋਰ ਅਜਮਾਇਸ਼ ਕਰਦਾ ਨਜ਼ਰ ਆਇਆ, ਜਿਸ ਦੇ ਚੱਲਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਰੰਧਾਵਾ ਦੇ ਹੱਕ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਅਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਕਿਲ੍ਹਾ ਲਾਲ ਸਿੰਘ ਤੋਂ ਇੱਕ ਰੋਡ ਸ਼ੋਅ ਕੱਢਿਆ ਗਿਆ। ਇਸ ਮੌਕੇ ਤੇ ਰਸਤੇ ਦੇ ਵਿੱਚ ਲੋਕਾਂ ਦੇ ਵੱਲੋਂ ਰੋਡ ਸ਼ੋਅ ਦਾ ਭਰਵਾਂ ਹੁੰਗਾਰਾ ਵੀ ਦੇਖਣ ਨੂੰ ਮਿਲਿਆ ਅਤੇ ਵੱਡਾ ਸਵਾਗਤ ਵੀ ਕੀਤਾ ਗਿਆ। ਇਸ ਦੌਰਾਨ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਵਿਧਾਇਕ ਬਟਾਲਾ ਨੇ ਜਿੱਤ ਦਾ ਦਾਅਵਾ ਵੀ ਠੋਕ ਦਿੱਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਡੇਰਾ ਬਾਬਾ ਨਾਨਕ ਦੇ ਲੋਕ ਜਿਹੜੇ ਨੇ ਉਹ ਬਦਲਾਅ ਚਾਹੁੰਦੇ ਨੇ ਅਤੇ ਬਦਲਾਅ ਜਿਹੜਾ ਉਹ ਆ ਕੇ ਰਹੇਗਾ। ਲੋਕ ਹੰਕਾਰ ਅਤੇ ਆਕੜ ਨੂੰ ਭੰਨਣਾ ਚਾਹੁੰਦੇ ਨੇ ਅਤੇ ਇਸ ਵਾਰ ਲੋਕ ਜਿਹੜੇ ਨੇ ਗੁਰਦੀਪ ਰੰਧਾਵਾ ਨੂੰ ਵੱਡੀ ਲੀਡ ਦੇ ਨਾਲ ਜਿੱਤ ਦੇ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ, ਜਿਸ ਦਾ ਪਤਾ 23 ਤਰੀਕ ਨਤੀਜੇ ਵਾਲੇ ਦਿਨ ਲੱਗ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਦੇ ਵੱਲੋਂ 31 ਮੈਂਬਰੀ ਟੀਮ ਦੇ ਨੂੰ ਅਪਣਾ ਕੇ ਉਮੀਦਵਾਰ ਦਾ ਸਮਰਥਨ ਜਿਹੜਾ ਕੀਤਾ ਗਿਆ ਸੀ, ਤਾਂ ਅਕਾਲੀ ਦਲ ਦੇ ਮੈਂਬਰ ਨੇ ਜਿਨ੍ਹਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਜਿਹੜਾ ਸਮਰਥਨ ਕੀਤਾ ਗਿਆ ਸੀ, ਉਸ ਦਾ ਧੰਨਵਾਦ ਵੀ ਜਿਹੜਾ ਇਸ ਰੋਡ ਸ਼ੋਅ ਦੇ ਵਿੱਚ ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਅਤੇ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਦੇ ਵੱਲੋਂ ਵੀ ਕੀਤਾ ਗਿਆ।
ਅਸੀਂ ਬਸ ਹਲਕੇ 'ਚ ਇੱਕ ਸੱਦਾ ਦੇ ਰਹੇ ਹਾਂ ਕਿ ਡੇਰੇ ਬਾਬੇ ਨਾਨਕ ਵਾਲਿਓ, ਪਰਿਵਾਰਵਾਦ ਤੇ ਹੰਕਾਰ ਦਾ ਅੰਤ ਕਰ ਦਿਓ, ਕੰਮ ਬਸ ਖਤਮ ਕਰ।
ਦੋਨੋਂ ਪਾਰਟੀਆਂ ਕਹਿ ਰਹੀਆਂ ਨੇ ਕਿ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ
ਤੁਸੀਂ ਵੀ ਕੱਲ ਮਿਲ ਕੇ ਆਏ ਹੋ ਬਿਸ਼ਪ ਰਿਆਜ਼ ਨੂੰ।
ਸਰ, 20 ਤਰੀਕ ਸ਼ਾਮ ਨੂੰ ਪਤਾ ਲੱਗੂਗਾ ਕ੍ਰਿਸਚਨ ਭਾਈਚਾਰਾ ਕਿਹਦੇ ਨਾਲ ਹੈ।
ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਇਹਨਾਂ ਨੇ ਰੱਜ ਕੇ ਲੁੱਟਿਆ ਇਨਕਲਾਬ ਦੇ ਨਾਂ ਤੇ।
ਨਹੀਂ, ਉਹ ਕੀ ਕਹਿੰਦਾ, ਛੱਡੋ, ਹੋਰ ਕੋਈ ਨਾਂ ਲਓ, ਪਤਾ ਦਫਾ ਕਰੋ, ਹੋਰ ਕੀ ਪਤਾ ਨਾਂ ਲਓ।
ਹੋਰ ਹੋਰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ?
ਨਹੀਂ, ਅਸੀਂ ਕਹਿੰਦੇ ਹਾਂ ਕਿ ਡੇਰੇ ਦੇ ਲੋਕਾਂ ਨੂੰ ਮੌਕਾ ਮਿਲਿਆ ਤੇ ਆਪਣਾ ਜਿਹੜਾ ਪਰਿਵਾਰਵਾਦ ਹੈ ਉਹ ਡੇਰੇ ਬਾਬੇ ਨਾਨਕ ਤੋਂ ਖਤਮ ਕਰਨਾ, ਹੰਕਾਰ ਹਉਮੈ ਉਹ ਸਾਰਾ ਖਤਮ ਕਰਨਾ, ਬਸ ਇਹੀ ਹੈ ਇਹ ਵਾਰ ਇਲੈਕਸ਼ਨ।
ਜੀ। ਸੁੱਚਾ ਸਿੰਘ ਲੰਗਾਹ ਨੇ ਕੱਲ ਆਪਣੀ ਮੈਂਬਰ ਕਮੇਟੀ ਤੋੜ ਦਿੱਤੀ, 31 ਮੈਂਬਰ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦਾਂਗੇ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਉਹਨਾਂ ਦਾ ਧੰਨਵਾਦ, ਉਹਨਾਂ ਨੇ ਚੰਗੀ ਸੋਚ ਦੀ ਸਾਥ ਦਿੱਤਾ ਤੇ ਬਹੁਤ ਅਕਾਲੀ ਵਰਕਰ ਸਾਰੇ ਆਪਣੇ ਨਾਲ ਕੰਮ ਕਰ ਰਹੇ ਪਿੰਡਾਂ ਦੇ ਵਿੱਚ ਤੇ ਵੱਡੀ ਲੀਡ ਜਿਹੜੀ ਹੈ ਉਹ ਮਿਲੂਗੀ ਗੁਰਦੀਪ ਸਿੰਘ ਰੰਧਾਵੇ ਨੂੰ।
ਇਹ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਸ ਵਾਰ ਦੱਬਣ ਨਹੀਂ ਦੇਣਾ। ਇਸ ਵਾਰ ਹੰਕਾਰ ਦੀ ਲੜਾਈ ਔਰ ਇੱਕ ਪਾਸੇ ਇਮਾਨਦਾਰੀ ਦੀ ਲੜਾਈ ਚੱਲ ਰਹੀ ਹੈ ਔਰ ਮੈਨੂੰ ਮਾਣ ਹੈ ਜਿੰਨਾ ਡੇਰਾ ਬਾਬਾ ਨਾਨਕ ਦਾ ਪਿਆਰ ਔਰ ਫਤਵਾ ਮਿਲ ਰਿਹਾ, ਇਸ ਵਾਰ ਇੱਕ ਵੱਖਰਾ ਡੇਰਾ ਬਾਬਾ ਨਾਨਕ 'ਚ ਮਾਹੌਲ ਵੇਖਣ ਨੂੰ ਮਿਲੂਗਾ ਜੀ।
ਕ੍ਰਿਸਚਨ ਭਾਈਚਾਰੇ ਨੂੰ ਵੀ ਕੱਲ ਮਿਲ ਕੇ ਆਏ ਹੋ, ਦੋਨੋਂ ਪਾਰਟੀਆਂ ਕਹਿ ਰਹੀਆਂ ਕ੍ਰਿਸਚਨ ਭਾਈਚਾਰਾ ਸਾਡੇ।
ਦੇਖੋ ਜੀ, ਕਹਿਣ ਨਾਲ ਕੁਝ ਨਹੀਂ ਹੁੰਦਾ। ਸੋ ਕਹਿਣ ਦਾ ਭਾਵ ਇਹ ਹੁਣ ਵੋਟਾਂ 'ਚ ਪਤਾ ਲੱਗੂਗਾ ਵੀ ਕਿੱਧਰ ਨੂੰ ਸਾਥ ਦਿੰਦੇ ਨੇ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਉਹ ਪਰਿਵਾਰ ਚਟਾਨ ਬਣ ਕੇ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਖੜਿਆ ਜੀ।
ਸੁੱਚਾ ਸਿੰਘ ਲੰਗਾਹ ਵੱਲੋਂ ਜਿਹੜੀ 31 ਮੈਂਬਰੀ ਕਮੇਟੀ ਸੀ ਉਹਨਾਂ ਦੀ ਬਣਾਈ, ਉਹ ਵੀ ਤੋੜ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਉਹਨਾਂ ਨੇ ਸਾਡਾ ਸਮਰਥਨ ਦਿੱਤਾ। ਠੀਕ ਹੈ ਜੀ, ਤੇ ਬਾਕੀ ਇਹ ਹੈ ਵੀ ਜਿਉਂ-ਜਿਉਂ ਦਿਨੋਂ ਦਿਨ ਆਪਾਂ ਬੀਤਦੇ ਜਾ ਰਹੇ ਹਾਂ, ਤਿਉਂ-ਤਿਉਂ ਕਾਫਲਾ ਵੱਧਦਾ ਜਾ ਰਿਹਾ। ਸਰਪੰਚ ਸਾਹਿਬ ਸਾਡੇ, ਸਮੁੱਚੀ ਟੀਮ ਸਾਡੀ, ਪਰਿਵਾਰ ਇਹ ਕੋੜਮਾ ਬੜਾ ਵੱਧ ਚੁੱਕਿਆ ਜੀ। ਇਹਨੂੰ ਹੁਣ ਉਹ ਕਹਿੰਦੇ ਨਾ ਹਟਾਉਣਾ ਜਾਂ ਢਾਉਣਾ ਬੜਾ ਔਖਾ ਹੈ। ਕਹਿੰਦੇ ਸੀ ਨਾ ਵੀ ਇਹਨਾਂ ਨੂੰ ਸਰਪੰਚ ਨਹੀਂ ਲੱਭਣੇ ਪਿੰਡਾਂ 'ਚ ਖਿਲਾਰਨ ਵਾਸਤੇ, ਹੁਣ ਪਿੰਡਾਂ ਦੇ ਸਰਪੰਚ ਹੀ ਜਵਾਬ ਦੇ ਰਹੇ, ਅਸੀਂ ਥੋੜਾ ਦੇ ਰਹੇ ਹਾਂ।
ਰਾਜਸਥਾਨ ਦੀਆਂ ਗੱਡੀਆਂ ਬੜੀਆਂ ਮਸ਼ਹੂਰ ਆ, ਕੱਲ ਫੜ ਵੀ ਲਈ ਗਈ ਜੀ ਸ਼ਰਾਬ।
ਬਸ ਵੇਖੀ ਜਾਓ ਬਣਦਾ ਕੀ ਕੀ ਹੈ, ਤੁਹਾਡੇ ਸਾਹਮਣੇ ਹੋਊਗਾ ਸਭ ਕੁਝ।
ਫਿਰੋਜ਼ਪੁਰ ਦੀ ਹਿੰਦ ਪਾਕ ਸਰਹੱਦ ਦੇ ਨਜ਼ਦੀਕ BSF BOP ਚੌਂਕੀ ਭੰਗੇਵਾਲਾ ਦੇ ਇਲਾਕੇ ਦੇ ਵਿੱਚ BSF ਦੇ ਜਵਾਨਾਂ ਨੂੰ ਵੱਡੀ ਸਫਲਤਾ ਮਿਲੀ ਹੈ। ਜਵਾਨਾਂ ਨੂੰ ਟੋਟੇ ਹੋਏ ਹਾਲਤ ਦੇ ਵਿੱਚ ਇੱਕ ਚਾਈਨੀਜ਼ ਡਰੋਨ ਬਰਾਮਦ ਹੋਇਆ ਹੈ, ਜਿਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਗੰਭੀਰਤਾ ਦੇ ਨਾਲ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਦੇ ਵਿੱਚ BSF ਦੇ ਉੱਚ ਅਧਿਕਾਰੀਆਂ ਦੇ ਵੱਲੋਂ ਥਾਣਾ ਮਮਦੋਟ ਵਿਖੇ ਦਿੱਤੇ ਗਏ ਪੱਤਰ ਦੇ ਵਿੱਚ ਦੱਸਿਆ ਗਿਆ ਹੈ ਕਿ ਡਿਊਟੀ ਦੇ ਉੱਤੇ ਮੁਸਤੈਦ BSF ਦੇ ਜਵਾਨਾਂ ਨੇ ਬਾਅਦ ਦੁਪਹਿਰ ਤਕਰੀਬਨ 3 ਵਜੇ ਸਰਹੱਦ ਦੇ ਨੇੜੇ ਇੱਕ ਡਰੋਨ ਦੇਖਿਆ, ਜੋ ਕਿ ਟੁੱਟੀ ਹਾਲਤ ਦੇ ਵਿੱਚ ਪਾਇਆ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਉਕਤ ਡਰੋਨ ਕਬਜ਼ੇ ਦੇ ਵਿੱਚ ਲੈਣ ਤੋਂ ਬਾਅਦ ਗੰਭੀਰਤਾ ਦੇ ਨਾਲ ਇਸ ਦੀ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ ਕਿ ਇਹ ਡਰੋਨ ਕਿੱਥੋਂ ਆਇਆ, ਇਸ ਦੇ ਮਨਸੂਬੇ ਕੀ ਸਨ ਅਤੇ ਇੱਥੇ ਡਿੱਗਿਆ ਹੋਇਆ ਇਹ ਕਿਵੇਂ ਬਰਾਮਦ ਹੋਇਆ। ਨੇੜਲੇ ਏਰੀਏ ਦੇ ਵਿੱਚ ਵੀ ਡੂੰਘਾਈ ਦੇ ਨਾਲ ਸਰਚ ਆਪਰੇਸ਼ਨ ਜਿਹੜਾ ਲਗਾਤਾਰ ਜਾਰੀ ਹੈ। ਬਰਾਮਦ ਕੀਤਾ ਗਿਆ ਡਰੋਨ DJI Mavic 3 classic ਚੀਨ ਦਾ ਦੱਸਿਆ ਜਾ ਰਿਹਾ ਹੈ। ਫਿਲਹਾਲ ਥਾਣਾ ਮਮਦੋਟ ਦੀ ਪੁਲਿਸ ਨੇ ਏਅਰਕ੍ਰਾਫਟ ਐਕਟ 1934 ਦੇ ਤਹਿਤ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਨੂੰ ਸ਼ੁਰੂ ਕਰ ਦਿੱਤਾ ਹੈ।
ਕੱਲ ਮਿਤੀ 17 ਨਵੰਬਰ ਨੂੰ 155 ਬਟਾਲੀਅਨ BSF Firozpur ਨੂੰ ਗੁਪਤ ਤੌਰ ਤੇ ਇੱਕ ਸੂਚਨਾ ਮਿਲਦੀ ਹੈ, ਜਿਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਪਿੰਡ ਗੱਟੀ ਹਯਾਤ, ਥਾਣਾ ਮਮਦੋਟ ਵਿਖੇ ਇੱਕ ਡਰੋਨ ਪਾਇਆ ਗਿਆ ਹੈ। ਇਹ ਸੂਚਨਾ ਮਿਲਣ ਤੇ BSF ਅਤੇ ਪੰਜਾਬ ਪੁਲਿਸ ਨੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਅਤੇ ਪਿੰਡ ਗੱਟੀ ਹਯਾਤ ਇੰਟਰਨੈਸ਼ਨਲ ਬਾਰਡਰ ਤੋਂ ਤਕਰੀਬਨ 40 ਮੀਟਰ ਭਾਰਤ ਵੱਲ ਨੂੰ ਇੱਕ ਡਰੋਨ ਅਸੀਂ ਰਿਕਵਰ ਕੀਤਾ ਲਵਾਰਿਸ ਹਾਲਤ 'ਚ, ਤਕਰੀਬਨ 2:30 ਵਜੇ ਦੁਪਹਿਰ ਨੂੰ। ਇਸ ਤਹਿਤ ਮੁਕੱਦਮਾ ਨੰਬਰ 247 ਅਧੀਨ ਧਾਰਾ 10, 11 ਅਤੇ 12 ਏਅਰਕ੍ਰਾਫਟ ਐਕਟ ਥਾਣਾ ਮਮਦੋਟ ਵਿਖੇ ਦਰਜ ਕੀਤਾ ਗਿਆ ਅਤੇ ਸਰਸਰੀ ਤੌਰ ਤੇ ਮੁਲਾਹਜ਼ਾ ਕਰਨ ਤੋਂ ਬਾਅਦ ਇਹ ਪਾਇਆ ਗਿਆ ਕਿ ਇਹ ਡਰੋਨ ਇੱਕ DJI Mavic 3 classic drone ਹੈ, ਜਿਹਦੀ ਕਪੈਸਿਟੀ ਤਕਰੀਬਨ 500 ਗ੍ਰਾਮ ਪੇਲੋਡ ਹੈ। ਇਹ ਛੋਟੇ ਕੰਸਾਈਨਮੈਂਟਸ ਲਈ ਯੂਜ਼ ਕੀਤਾ ਜਾਂਦਾ ਹੈ ਡਰੋਨ ਤੇ ਬਾਕੀ ਜਿਹੜੀ ਇਹਦੀ ਡਿਟੇਲਸ ਹੈ, ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਅਤੇ ਹੋਰ ਜਿਹੜੀ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਣਗੀਆਂ।
ਇਸ ਦੇ ਨਾਲ ਕੋਈ ਹੋਰ ਵੀ ਬਰਾਮਦਗੀ ਹੋਈ ਹੈ?
ਨਹੀਂ, ਜਿਵੇਂ ਕਿ ਮੈਂ ਦੱਸਿਆ ਤੁਹਾਨੂੰ, ਇਹ ਡਰੋਨ ਸਾਨੂੰ ਲਵਾਰਿਸ ਹਾਲਤ 'ਚ ਜਿਵੇਂ ਮਿਲਿਆ ਤੇ ਮੌਕੇ ਤੇ ਦੇਖ ਕੇ ਵੀ ਇਹ ਪਾਇਆ ਗਿਆ ਕਿ ਇਹ ਅੱਜ ਨਹੀਂ ਗਿਆ ਹੈ, ਕਿ ਇਹ ਕੋਈ ਫਰੈਸ਼ ਡ੍ਰੌਪਿੰਗ ਨਹੀਂ ਹੈ, ਇਹ ਕੁਝ ਦਿਨ ਪਹਿਲਾਂ ਦਾ ਗਿਰਿਆ ਪਿਆ ਹੈ ਤੇ ਇਸ ਤੋਂ ਸਾਨੂੰ ਕੋਈ ਕੰਸਾਈਨਮੈਂਟ, ਕੋਈ ਨਸ਼ੀਲਾ ਪਦਾਰਥ ਨਹੀਂ ਬਰਾਮਦ ਹੋਇਆ। ਪਰ ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਤੇ ਇਹਦੇ ਸਾਰੀ ਡਿਟੇਲ ਜਦੋਂ ਸਾਡੇ ਸਾਹਮਣੇ ਆਉਣਗੀਆਂ, ਉਦੋਂ ਸਾਨੂੰ ਆਈਡੀਆ ਲੱਗੇਗਾ ਕਿ ਇਹਦਾ ਕੀ ਮੰਤਵ ਸੀਗਾ ਡਰੋਨ ਇੱਥੇ ਲਿਆਉਣ ਦਾ ਤੇ ਇਹਦੇ 'ਚ ਕਿਹੜੀ ਕੰਸਾਈਨਮੈਂਟ ਕਿੱਥੇ ਡ੍ਰੌਪ ਕੀਤੀ ਗਈ ਹੈ।
ਇਹ ਡੈਮੇਜ ਵੀ ਹੈ, ਇਹ ਡੈਮੇਜ ਵੀ ਹੈ, ਨੁਕਸਾਨ ਹੈ ਇਸਦਾ।
ਹਾਂ, ਇਹ ਹੋ ਸਕਦਾ ਕਿ ਇਹ ਮੈਲਫੰਕਸ਼ਨ ਕਰਕੇ ਉੱਤੋਂ ਡਿੱਗ ਪਿਆ ਹੋਵੇ, ਜਿਹਦੇ ਕਰਕੇ ਇਹਦਾ ਕੈਮਰਾ ਵੀ ਟੁੱਟੀ ਹਾਲਤ 'ਚ ਮਿਲਿਆ ਸਾਨੂੰ ਤੇ ਬਾਕੀ ਗੱਲਾਂ ਅਸੀਂ ਤੁਹਾਨੂੰ ਡਿਟੇਲਸ ਲੈ ਕੇ ਸ਼ੇਅਰ ਕਰ ਦਾਂਗੇ।
ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਵਕੀਲ ਦੇ ਉੱਪਰ ਹੋਏ ਹਮਲੇ ਦੇ ਰੋਸ ਵਜੋਂ ਫਤਿਹਗੜ੍ਹ ਸਾਹਿਬ ਦੇ ਵਕੀਲਾਂ ਦੇ ਵੱਲੋਂ ਵੀ ਕੋਰਟ ਕੰਪਲੈਕਸ ਦੇ ਵਿੱਚ ਹੜਤਾਲ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਬਾਰ ਐਸੋਸੀਏਸ਼ਨ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਦੱਸਿਆ ਕਿ ਇਹ ਰੋਸ ਪ੍ਰਦਰਸ਼ਨ ਅੰਮ੍ਰਿਤਸਰ ਦੇ ਵਿੱਚ ਦੋ ਵਕੀਲਾਂ, ਜਿਨ੍ਹਾਂ ਦਾ ਨਾਮ ਹਿਮਾਂਸ਼ੂ ਅਰੋੜਾ ਅਤੇ ਗੌਰਵ ਅਰੋੜਾ ਸੀ, ਅਤੇ ਉਹਨਾਂ ਦੇ ਘਰ ਦੇ ਬਾਹਰ ਇੱਕ ਹਮਲਾ ਹੋਇਆ, ਜਿਸ ਦੇ ਵਿਰੋਧ ਦੇ ਵਿੱਚ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਵਕੀਲਾਂ ਵੱਲੋਂ ਹੜਤਾਲ ਦੀ ਕਾਲ ਜਿਹੜੀ ਕੀਤੀ ਗਈ ਸੀ, ਜਿਸ ਸਬੰਧ ਦੇ ਵਿੱਚ ਪੁਲਿਸ ਦੇ ਵੱਲੋਂ 4 ਜਣਿਆਂ ਦੇ ਉੱਪਰ ਮੁਕੱਦਮਾ ਦਰਜ ਹੋਇਆ ਅਤੇ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ। ਧਾਰਨੀ ਨੇ ਕਿਹਾ ਏ ਕਿ ਜਿਹੜਾ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਸੀ, ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਵੀ ਜਿਹੜਾ ਛੱਡ ਦਿੱਤਾ ਗਿਆ ਏ। ਇਸ ਤੋਂ ਇਲਾਵਾ ਧਾਰਨੀ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਪੰਜਾਬ ਲੈਵਲ ਦੀ ਕਾਲ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਦਿੱਤੀ ਗਈ ਹੈ। ਉੱਥੋਂ ਦੇ ਦੋ ਐਡਵੋਕੇਟਸ ਹਿਮਾਂਸ਼ੂ ਅਰੋੜਾ ਔਰ ਗੌਰਵ ਅਰੋੜਾ, ਉਹਨਾਂ ਦੇ ਘਰ ਦੀ ਜਿਹੜੀ ਸਟਰੀਟ ਸੀ, ਉਸ ਦੇ ਵਿੱਚ ਉਹਨਾਂ ਦੇ ਬੱਚੇ ਖੇਡਦੇ ਸੀ। ਕਿਸੇ ਨੇ ਤੇਜ਼ ਰਫ਼ਤਾਰ ਦੇ ਨਾਲ ਉੱਥੋਂ ਗੱਡੀ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਦੋਂ ਰੋਕਣ ਦੀ ਗੱਲ ਕਰੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਦੋਵੇਂ ਵਕੀਲ ਸਾਹਿਬਾਨ ਦੇ ਨਾਲ ਕੀਤੀ ਗਈ ਔਰ ਉਹਨਾਂ ਦੇ ਕਾਫੀ ਸੀਰੀਅਸ ਇੰਜਰੀਜ਼ ਹੈਗੀਆਂ ਔਰ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਇਹ ਸਮਝਦਾ ਹੈਗਾ ਕਿ ਇਹ ਨਿੱਤ ਪ੍ਰਤੀਕਰਮ ਹੈਗਾ। ਅੱਜ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਬਦਤਰ ਹੋ ਚੁੱਕੇ ਆ ਕਿ ਕੋਈ ਬੰਦਾ ਕਿਸੇ ਨੂੰ ਜਿਹੜਾ ਹੈਗਾ ਕਹਿ ਨਹੀਂ ਸਕਦਾ। ਤੁਸੀਂ ਸਟਰੀਟਸ ਦੇ ਵਿੱਚ ਜਿਤਨਾ ਮਰਜ਼ੀ ਧੱਕਾ ਕਰੋ ਕਿਸੇ ਦੇ ਨਾਲ, ਬੱਚਿਆਂ ਨੂੰ ਥੱਲੇ ਦੈੜ ਦਿਓ ਜਾਂ ਕੋਈ ਐਕਸੀਡੈਂਟ ਕਰ ਦਿਓ, ਜੋ ਮਰਜ਼ੀ ਕਰ ਦਿਓ, ਕੋਈ ਜਿਹੜਾ ਹੈਗਾ ਬੌਦਰ ਨਹੀਂ ਕਰਦਾ। ਸੋ ਸਾਡੀ ਡਿਮਾਂਡ ਇਹ ਹੈਗੀ ਹੈ, ਇਹ ਪਿਛਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਦੀਆਂ ਬਾਰਾਂ ਦੀ ਇੱਕ ਮੀਟਿੰਗ ਹੋਈ ਸੀ, ਉਸ ਦੇ ਵਿੱਚ ਵੀ ਇਹ ਮਸਲਾ ਕਿ ਇੱਕ ਐਡਵੋਕੇਟਸ ਪ੍ਰੋਟੈਕਸ਼ਨ ਐਕਟ ਜਿਹੜਾ ਹੈਗਾ ਸਰਕਾਰ ਨੂੰ ਲਾਗੂ ਕਰਨਾ ਚਾਹੀਦਾ, ਜਿਹਦੇ ਨਾਲ ਘੱਟੋ ਘੱਟ ਦੇਖੋ ਅਸੀਂ ਹਮੇਸ਼ਾ ਜਿਹੜਾ ਹੈਗਾ ਲੋਕਾਂ ਨੂੰ ਇਨਸਾਫ ਦੀ ਰਾਹ ਦੇ ਉੱਤੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਸ ਦੇ ਵਿੱਚ ਅਸੀਂ ਬਹੁਤ ਵਾਰ ਜਿਹੜੀ ਹੈਗੀ ਹੈ ਸਾਨੂੰ ਡਿਫੈਂਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਜਿਹੜੇ ਹੈਗੇ ਆ ਦੋਸ਼ੀ ਹੈਗੇ ਆ, ਉਹਨਾਂ ਦੀ ਉਹ ਕਰਨੀ ਪੈਂਦੀ ਹੈ, ਅਪੋਜ਼ ਕਰਨਾ ਪੈਂਦਾ ਉਹਨਾਂ ਨੂੰ। ਫਿਰ ਇਸ ਦੇ ਨਾਲ ਮੈਨੂੰ ਇਹ ਲੱਗਦਾ ਹੈਗਾ ਕਿ ਅਲਟੀਮੇਟਲੀ ਵਕੀਲ ਹੈ ਜਿਹੜੇ ਉਹ ਤਾਂ ਅਨਸੇਫ ਹੀ ਰਹਿਣਗੇ ਜਦੋਂ ਤੱਕ ਇਹ ਵਕੀਲਾਂ ਨੂੰ ਜਿਹੜਾ ਹੈਗਾ ਇੱਕ ਐਡਵੋਕੇਟ ਪ੍ਰੋਟੈਕਸ਼ਨ ਐਕਟ ਦੇ ਥੱਲੇ ਨਹੀਂ ਲਿਆਂਦਾ ਜਾਂਦਾ, ਉਦੋਂ ਤੱਕ ਮੈਨੂੰ ਇਹ ਲੱਗਦਾ ਕਿ ਇਹ ਬਹੁਤ ਹੀ ਖਤਰਨਾਕ ਜਿਹੜਾ ਪੰਜਾਬ ਦੇ ਵਿੱਚ ਅੱਜ ਚਾਹੇ ਗੈਂਗਸਟਰਵਾਦ ਦੀ ਗੱਲ ਕਰ ਲਓ, ਚਾਹੇ ਨਸ਼ਿਆਂ ਦੀ ਗੱਲ ਕਰ ਲਓ, ਬਹੁਤ ਹੀ ਜਿਹੜੀ ਹੈ ਚਿੰਤਾਜਨਕ ਪੰਜਾਬ ਦੀ ਪੋਜੀਸ਼ਨ ਹੋਈ।
ਅਗਲੀ ਖਬਰ ਬੇਹੱਦ ਮੰਦਭਾਗੀ ਹੈ, ਜੋ ਕਿ ਮਾਨਸਾ ਦੇ ਬਰੇਟਾ ਤੋਂ ਸਾਹਮਣੇ ਆਈ ਹੈ। ਇੱਕ ਨਿੱਜੀ ਸਕੂਲ ਵੈਨ ਦੀ ਬਰੀਜ਼ਾ ਕਾਰ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ, ਜਿਸ ਕਰਕੇ ਮੌਕੇ ਤੇ ਹੀ ਸਕੂਲ ਵੈਨ ਜਿਹੜੀ ਪਲਟ ਗਈ ਅਤੇ ਸਕੂਲ ਵੈਨ ਦੇ ਡਰਾਈਵਰ ਅਤੇ ਹੈਲਪਰ ਸਮੇਤ 7 ਬੱਚਿਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਬੁਢਲਾਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦੋਂ ਕਿ 2 ਬੱਚਿਆਂ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਲਈ ਰੈਫਰ ਕੀਤਾ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਸਕੂਲ ਵੈਨ ਰੋਜ਼ਾਨਾ ਦੀ ਤਰ੍ਹਾਂ ਆਪਣੇ ਸਕੂਲ ਵੱਲ ਮੁੜ ਰਹੀ ਸੀ, ਪਰ ਜਾਖੜ ਦੇ ਵੱਲੋਂ ਆ ਰਹੀ ਇੱਕ ਤੇਜ਼ ਰਫ਼ਤਾਰ ਬਰੀਜ਼ਾ ਕਾਰ ਦੇ ਵੱਲੋਂ ਸਕੂਲ ਵੈਨ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਸਕੂਲ ਵੈਨ ਤੁਰੰਤ ਹੀ ਪਲਟ ਜਾਂਦੀ ਹੈ, ਜਿਸ ਕਰਕੇ ਬੱਚਿਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਅਤੇ ਤਕਰੀਬਨ 7 ਬੱਚੇ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਤੇ ਉਹਨਾਂ ਦੇ ਨਾਲ ਡਰਾਈਵਰ ਅਤੇ ਹੈਲਪਰ ਨੂੰ ਵੀ ਗੰਭੀਰ ਜ਼ਖਮੀ ਦੱਸਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਬਰੀਜ਼ਾ ਕਾਰ ਤੇਜ਼ ਰਫ਼ਤਾਰ ਦੇ ਵਿੱਚ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਹਸਪਤਾਲ ਦੀ ਐਸਐਮਓ ਨੇ ਇਹ ਵੀ ਦੱਸਿਆ ਕਿ ਐਕਸੀਡੈਂਟ ਦੇ ਦੌਰਾਨ ਸਕੂਲ ਵੈਨ ਦਾ ਡਰਾਈਵਰ ਅਤੇ ਹੈਲਪਰ ਦੇ ਨਾਲ 7 ਬੱਚੇ ਗੰਭੀਰ ਹੋਏ ਨੇ, ਜਿਹੜੇ ਕਿ ਜੇਰੇ ਇਲਾਜ ਚੱਲ ਰਹੇ ਨੇ ਅਤੇ ਇਹਨਾਂ ਦੇ ਵਿੱਚੋਂ 2 ਬੱਚਿਆਂ ਦੀ ਹਾਲਤ ਗੰਭੀਰ ਦੱਸੀ ਗਈ ਸੀ, ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ।
ਟੋਟਲ 9 ਮਰੀਜ਼ ਹੈਗੇ ਨੇ, ਦੋ ਅਡਲਟ ਹੈ, ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ, ਤੇ ਸੱਤ ਬੱਚੇ ਆ। ਦੋ ਬੱਚੇ ਅਸੀਂ ਰੈਫਰ ਕੀਤੇ ਹੈਗੇ ਰਜਿੰਦਰਾ ਹਸਪੀਟਲ ਫॉर ਪ੍ਰੀਕਾਸ਼ਨਰੀ ਸੀਟੀ ਵਗੈਰਾ। ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ 'ਚ ਹੈਗੇ ਨੇ। ਇੱਕ ਡਰਾਈਵਰ ਨੂੰ ਰੈਫਰ ਕਰਾਂਗੇ for CT scan to Mansa. ਬਾਕੀ ਸਾਰਾ ਕੁਝ ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।
ਖਬਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਲ ਜੁੜੀ ਹੋਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗਿੱਦੜਬਾਹਾ ਦੇ ਵਿੱਚ ਐਮਪੀ ਚਰਨਜੀਤ ਸਿੰਘ ਚੰਨੀ ਨੇ ਚੋਣ ਪ੍ਰਚਾਰ ਦੇ ਦੌਰਾਨ ਇੱਕ ਵਿਵਾਦਿਤ ਬਿਆਨ ਦੇ ਦਿੱਤਾ ਸੀ ਜਿਸ ਕਰਕੇ ਐਮਪੀ ਚੰਨੀ ਦਾ ਲਗਾਤਾਰ ਵਿਰੋਧ ਹੋ ਰਿਹਾ ਸੀ ਤੇ ਹੁਣ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਇਸ ਮਾਮਲੇ ਨੂੰ ਲੈ ਕੇ ਮੁਆਫੀ ਮੰਗ ਲਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਮੇਰੇ ਬਿਆਨ ਦੇ ਨਾਲ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮੁਆਫੀ ਮੰਗਦਾ। ਉਹਨਾਂ ਨੇ ਕਿਹਾ ਕਿ ਮੈਂ ਸਿਰਫ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾਇਆ ਸੀ, ਪਰ ਜੇਕਰ ਕਿਸੇ ਨੂੰ ਮੇਰੇ ਬਿਆਨ ਦੇ ਨਾਲ ਠੇਸ ਪਹੁੰਚੀ ਹੈ ਤਾਂ ਮੈਂ ਮੁਆਫੀ ਮੰਗਦਾ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਸੁਣ ਲੈਂਦੇ ਹਾਂ।
ਦੇਖੋ ਯਾਰ, ਮੈਂ ਇੱਕ ਗੱਲ ਬੇਨਤੀ ਕਰਾਂ ਕਿ ਮੈਂ ਕੁਛ ਵੀ ਮਨ ਘੜਤ ਗੱਲ ਨਹੀਂ ਕਰਦਾ, ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਚਾਨਕ ਤੌਰ 'ਤੇ ਮੈਂ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾ ਬੈਠਿਆ। ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ, ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ। ਨਾ ਮੇਰੇ ਇਹੋ ਜਿਹੀ ਸੰਸਕਾਰ ਹੈ, ਨਾ ਮੇਰੀ ਆਦਤ ਹੈ। ਮੈਂ ਨੀਵਾਂ ਹੋ ਕੇ ਚੱਲਣ ਵਾਲਾ ਬੰਦਾ। ਫੇਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ, ਮੈਂ ਬਾਈ ਹੱਥ ਜੋੜ ਕੇ ਮਾਫੀ ਮੰਗਦਾ। ਮੈਨੂੰ ਬੀਬੀਆਂ ਨੇ ਵੋਟਾਂ ਦੇ ਨਾਲ ਲੱਦ ਦਿੱਤਾ ਐਤਕੀ। ਕਦੇ ਮੈਂ ਸੋਚ ਸਕਦਾ ਕਿ ਕਿਸੇ ਦੇ ਮੈਂ ਖਿਲਾਫ ਬੋਲਾਂ? ਮੈਨੂੰ ਹਰ ਵਰਗ ਦੇ ਲੋਕ ਵੋਟ ਪਾਉਂਦੇ ਆ। ਮੈਂ ਮਹਿਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ, ਹੁਣ ਫੇਰ ਦੇਤਾ ਵੋਟਾਂ ਦੇ ਵਿੱਚ, ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ। ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ। ਜੇ ਕਿਸੇ ਨੂੰ ਵੀ, ਜੇ ਨਹੀਂ ਬਲਕਿ ਜਿਹਨੂੰ ਜਿਹਨੂੰ ਵੀ ਠੇਸ ਪਹੁੰਚੀ ਹੈ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਸਿਰ ਝੁਕਾ ਕੇ ਮਾਫੀ ਮੰਗਦਾ। ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਮੈਨੂੰ ਨੀਵਾਂ ਹੋ ਕੇ ਚੱਲਣ ਦੇ ਸੰਸਕਾਰ ਦਿੱਤੇ। ਮੈਂ ਆਪਣੇ ਪਿਤਾ ਨੂੰ ਅਤੇ ਲੋਕਾਂ ਨੂੰ ਜਵਾਬਦੇਹ ਹਾਂ। ਮੈਂ ਕਦੇ ਕਿਸੇ ਬਾਰੇ ਮਾੜਾ ਸੋਚ ਕੇ ਇਹ ਗੱਲ ਨਹੀਂ ਕਰਦਾ। ਫੇਰ ਵੀ ਮੈਂ ਵਾਰ-ਵਾਰ ਮਾਫੀ ਮੰਗਦਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮਾਫੀ ਚਾਹੁੰਦਾ। ਧੰਨਵਾਦ।
ਸੋ ਫਿਲਹਾਲ ਮੇਰੇ ਨਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀਆਂ ਖਬਰਾਂ ਦੇਖਣ ਵਾਸਤੇ ਦੇਖਦੇ ਰਹੋ the unmute. ਧੰਨਵਾਦ।